ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ, ਕਰ ਕਰ ਗੱਲਾਂ ਚੱਲੀਆਂ ਗੁਰੂ ਜੀ ਤੇਰੇ ਮਿਸ਼ਨ ਦੀਆਂ। ਮਿਸ਼ਨ ਦੀਆਂ, ਕਰ ਕਰ ਗੱਲਾਂ ਚੱਲੀਆਂ ਗੁਰੂ ਜੀ ਤੇਰੇ ਮਿਸ਼ਨ ਦੀਆਂ, ਮਿਸ਼ਨ ਦੀਆਂ, ਕਰ ਕਰ ਗੱਲਾਂ ਚੱਲੀਆਂ ਗੁਰੂ ਜੀ ਤੇਰੇ ਮਿਸ਼ਨ ਦੀਆਂ। ਕਾਂਸ਼ੀ ਸ਼ਹਿਰ ਦੇ ਬੱਲਾ।
ਜੈਕਾਰੇ ਲਗਾਉਣੇ ਨੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਕੀ। ਜੋ ਗਰੀਬਦਾਸ ਮਹਾਰਾਜ ਕੀ। ਸਤਿਗੁਰੂ ਰਵਿਦਾਸ ਸ਼ਕਤੀ, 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 ਸਤਿਗੁਰੂ ਰਵਿਦਾਸ ਸ਼ਕਤੀ।
ਪਿਆਰ ਔਰ ਸਤਿਕਾਰ ਦੇ ਨਾਲ ਮਹਾਰਾਜ ਜੀ ਦੇ ਦਰਸ਼ਨ ਕਰਵਾਏ ਜਾਣ ਜੀ।
ਦੀਆਂ ਬਿਰਾਜਮਾਨ ਹੋ ਜਾਂਦੀਆਂ, ਜਿਹੜਾ ਤੇਰਾ ਨਾਮ ਜਪਦਾ, ਜਿਹੜਾ ਤੇਰਾ ਸਿਮਰਨ ਕਰਦਾ ਆ। ਅੱਜ ਤੁਸੀਂ ਵੀ ਸੋਚ ਕੇ ਦੇਖੋ, ਇਹ ਸ਼ਬਦ ਐਸੇ ਹੀ ਨਹੀਂ। ਇਹ ਸ਼ਬਦਾਂ ਨੂੰ ਸੁਣਨ ਦੇ ਨਾਲ, ਇਹਨਾਂ ਨੂੰ ਸਮਝਣ ਦੇ ਨਾਲ ਅੱਜ ਸਾਡੀਆਂ ਤਕਦੀਰਾਂ ਬਦਲ ਗਈਆਂ, ਮਸਤਕ ਦੇ ਲੇਖ ਬਦਲ ਗਏ। ਜੋ ਗੁਰੂ ਜੀ ਕਹਿ ਰਹੇ ਨੇ, ਜੋ ਗੁਰੂ ਜੀ ਸੁਣਾ ਰਹੇ ਨੇ, ਤੂੰ ਜਾਣਤ ਮੈਂ ਕੁਛ ਨਹੀਂ, ਭਵ ਖੰਡਨ ਰਾਮ, ਤੂੰ ਹੀ ਪਰਮਾਤਮਾ ਜੀ ਸਭ ਦੀਆਂ ਜਾਣਨ ਵਾਲੇ ਹੋ, ਸਭ ਦੀਆਂ ਤੁਸੀਂ ਦਿਲ ਦੀਆਂ ਜਾਣਦੇ ਹੋ, ਅੰਤਰਜਾਮੀ ਹੋ, ਭਵ ਸਾਗਰ ਤੋਂ ਪਾਰ ਕਰਨੇ ਵਾਲੇ ਹੋ। ਲੇਕਿਨ ਦੁਨੀਆ ਦੇ ਲੋਕਾਂ ਨੂੰ, ਦੁਨੀਆ ਦੇ ਪ੍ਰਾਣੀਆਂ ਨੂੰ, ਦੁਨੀਆ ਦੇ ਮਾਨਵਤਾ ਨੂੰ ਜੀ ਕਹਿੰਦੇ, ਜਿਹੜਾ ਉਸਦੀ ਸ਼ਰਨ ਲਏਗਾ, ਜਿਹੜਾ ਉਸਦੀ ਸ਼ਰਨ ਵਿੱਚ ਆਏਗਾ, ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ, ਸਾਰੇ ਕੰਮ ਹੁੰਦੇ। ਅੱਜ ਤੁਸੀਂ ਇਹ ਸਤਿਗੁਰੂ ਜੀ ਕਿਰਪਾ ਹੋ ਰਹੀ ਹੈ, ਉਹਨਾਂ ਦੀ ਸ਼ਰਨ ਲੈਣ ਦੇ ਨਾਲ, ਉਹਨਾਂ ਦੀ ਸ਼ਰਨ ਦੇ ਵਿੱਚ ਜੁੜਨ ਦੇ ਨਾਲ ਇਹ ਸਾਰੇ ਕੰਮ ਹੋ ਗਏ।
ਕੈਮਰਾ ਲੈ ਕੇ ਉਧਰਲੀ ਸਾਈਡ ਮੇਰਾ ਵੀਰ ਨਹੀਂ ਭਾਜੀ, ਪਤਾ ਕੀ,
ਇਸ ਲਈ ਗੁਰੂ ਜੀ ਕਹਿੰਦੇ ਨੇ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਤੂੰ ਜਾਣਤ
ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਕੀ ਸਰਨਾਗਤੀ, ਸਗਲ ਕੀ ਸਰਨਾਗਤੀ, ਪ੍ਰਭ ਪੂਰਨ ਕਾਮ। ਤੂੰ ਜਾਣਤ ਮੈਂ ਕਿਛ ਨਹੀਂ, ਪ੍ਰਭ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਅਬ ਖੰਡਨ ਰਾਮ। ਤੂੰ ਜਾਣਤ ਮੈਂ ਕਿਛ ਨਹੀਂ, ਅਬ ਖੰਡਨ ਰਾਮ। ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ।
ਕਾਇ ਕਰੀਜੈ।
ਕਹਿ ਰਵਿਦਾਸ ਅਕਥ ਕਥਾ ਬਹੁ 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 ਕਾਇ ਕਰੀਜੈ। ਤੂੰ ਤੈਸਾ ਤੂੰ ਹੀ ਕਿਆ ਮਾਰੀਜੈ। ਤੇਰੀਆਂ ਕਹਾਣੀਆਂ ਕਥ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ,
ਸਰਬ ਭੇਖ ਭਗਵਾਨ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ, ਸਤਨਾਮ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਇਹ ਸਨ ਵਰਿੰਦਰ ਦਾਸ ਬੱਬੂ ਜੀ, ਜਿਨ੍ਹਾਂ ਨੇ ਬਹੁਤ ਲੰਬੀਆਂ ਸੇਵਾਵਾਂ ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ 108 ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਲ ਨਿਭਾਈਆਂ। ਸੋ ਅੱਜ ਦੇ ਸੰਤ ਸੰਮੇਲਨ ਵਿੱਚ ਠੇਕੇਦਾਰ ਭਗਵਾਨ ਦਾਸ ਜੀ, ਧਰਮ ਰੱਖਿਆ ਸਮਿਤੀ ਪੰਜਾਬ ਤੇ ਹੁਸ਼ਿਆਰਪੁਰ ਦੁਆਬਾ ਨਿਊਜ਼, thecurrentnews, ਰਾਜਕੁਮਾਰ ਫਿਲੌਰ ਜੀ, ਡਾਕਟਰ ਪਾਲ ਜੀ, ਜਿਹੜੇ ਅੱਜ ਦੇ ਸੰਮੇਲਨ ਵਿੱਚ ਹਾਜ਼ਰੀਆਂ ਲਗਾਉਣ ਦੇ ਲਈ ਪਹੁੰਚੇ ਨੇ। ਸੋ ਅੱਜ ਦੇ ਸੰਮੇਲਨ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਤੋਂ ਵੀ ਪਹੁੰਚੇ।
ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸੋ ਅੱਜ ਅਸੀਂ ਸਾਰੇ ਬੜੇ ਖੁਸ਼ਕਿਸਮਤ ਹਾਂ ਕਿ ਮਹਾਨ ਸੰਤ ਸੰਮੇਲਨ ਸਾਡੇ ਨੌਜਵਾਨ ਸਾਥੀਆਂ ਵੱਲੋਂ ਬੜੀ ਧੂਮਧਾਮ ਦੇ ਨਾਲ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਬੜੀ ਧੂਮਧਾਮ ਦੇ ਨਾਲ ਸਾਧ ਸੰਗਤ ਜੀ ਮਨਾਇਆ ਜਾ ਰਿਹਾ ਹੈ। ਅੱਜ ਦੇ ਇਸ ਦਿਹਾੜੇ ਦੀ ਜਿੱਥੇ ਸਾਰੇ ਮਹਾਪੁਰਸ਼ਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ, ਉੱਥੇ ਹੀ ਸਾਡੇ ਵੱਖ-ਵੱਖ ਪਾਰਟੀਆਂ ਤੋਂ ਆਏ, ਸਾਡੀਆਂ ਸਮਾਜਿਕ ਸੰਸਥਾਵਾਂ ਤੋਂ, ਰਾਜਨੀਤਿਕ ਸੰਸਥਾਵਾਂ ਤੋਂ, ਧਾਰਮਿਕ ਸੰਸਥਾਵਾਂ ਤੋਂ ਆਏ ਵੱਖ-ਵੱਖ ਸਾਡੇ ਲੀਡਰਸ਼ਿਪ ਤੇ ਸਾਧ ਸੰਗਤ, ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਗੁਰਬਾਣੀ ਵਿੱਚ ਦਰਜ ਹੈ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ। ਸਾਧ ਸੰਗਤ ਜੀ, ਜੇ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਵਾਹਿਗੁਰੂ ਦੀ, ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਨਾ ਹੁੰਦੀ ਤੇ ਸਾਧ ਸੰਗਤ ਜੀ, ਮੇਰੇ ਵਰਗਾ ਇੱਥੇ ਨਾ ਖੜਾ ਹੁੰਦਾ। ਅੱਜ ਦਇਆ ਹੈ, ਕਿਰਪਾ ਹੈ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ, ਜਿਨ੍ਹਾਂ ਦੇ ਸੰਵਿਧਾਨ ਦੀ ਬਦੌਲਤ ਅੱਜ ਸਾਡੇ ਵਰਗਿਆਂ ਨੂੰ ਇੰਨਾ ਮਾਣ ਸਨਮਾਨ ਮਿਲਿਆ ਹੈ। ਔਰ ਮੇਰੇ ਨਾਲ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਐਕਸ ਕੈਬਨਿਟ ਮਿਨਿਸਟਰ ਪੰਜਾਬ ਔਰ ਵਿਧਾਇਕ ਹੁਸ਼ਿਆਰਪੁਰ, ਔਰ ਸਾਡੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਵ ਨਿਯੁਕਤ ਸਾਡੇ ਕੈਬਨਿਟ ਮੰਤਰੀ ਪੰਜਾਬ। ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਿਸੇ ਖੁੱਲੇ ਮੈਦਾਨ ਦੇ ਵਿੱਚ। ਅੱਜ ਪ੍ਰਧਾਨ ਜੀ ਨੇ ਪਹਿਲਾ ਹੁਕਮ ਕੀਤਾ, ਜਿੰਪਾ ਜੀ, ਰਵਜੋਤ ਜੀ ਕਿੱਥੇ ਨੇ? ਸੋ ਲੱਕੀ ਜੀ ਨੇ, ਪ੍ਰਧਾਨ ਜੀ ਨੇ ਹੁਕਮ ਕੀਤਾ, ਕਹਿੰਦੇ ਐਤਕੀ ਖੁੱਲੇ ਗੱਫੇ ਦਿਓ। ਤੇ ਮੈਂ ਕਿਹਾ ਵੀ ਖੁੱਲੇ ਗੱਫੇ ਕਿੰਨੇ ਕੁ? ਕਹਿੰਦੇ 10 ਲੱਖ ਰੁਪਈਆ ਘੱਟੋ ਘੱਟ ਚਾਹੀਦਾ। ਮੈਂ ਕਿਹਾ ਜੀ ਦੇ ਦਿੱਤਾ। ਸੋ 10 ਲੱਖ।
ਜੈ ਗੁਰੂਦੇਵ, ਜੈ ਗੁਰੂਦੇਵ।
ਕਿਉਂਕਿ ਜੇਕਰ ਇਹ ਕੁਝ ਕਰਨ ਦੇ ਕਾਬਿਲ ਵੀ ਬਣਾਇਆ ਤੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ, ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ। ਤੇ ਮੈਂ ਭਾਜੀ ਹੁਣਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਇਹ ਸ਼੍ਰੀ ਗੁਰੂ ਰਵਿਦਾਸ ਅਧਿਐਨ ਸੁਸਾਇਟੀ ਦਾ ਮੈਂ ਪਿਛਲੇ ਉਦੋਂ ਵਿਧਾਇਕ ਸੀ ਸਰਕਾਰ ਦੇ ਵਿੱਚ, ਤੇ ਉਦੋਂ ਇਹਦਾ ਗਠਨ ਕੀਤਾ, ਬਣਾਇਆ, ਤੇ ਹੁਣ ਜੋ ਵੀ ਤਰੁੱਟੀਆਂ ਨੇ ਉਹਨਾਂ ਨੂੰ ਦੂਰ ਕਰਕੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਦੋਂ ਅਧਿਐਨ ਹੋਏਗਾ, ਰਿਸਰਚ ਹੋਏਗੀ, ਤੇ ਸਾਡੇ ਬਹੁਤ ਸਾਰੇ ਨੌਜਵਾਨ ਬੱਚਿਆਂ ਨੂੰ ਜਿੱਥੇ ਰੋਜ਼ਗਾਰ ਮਿਲੇਗਾ, ਉੱਥੇ ਸਾਡੇ ਬੱਚੇ ਜਾਗਰੂਕ ਵੀ ਹੋਣਗੇ। ਸੋ ਮੇਰੀ ਇਹ ਕੋਸ਼ਿਸ਼, ਮੈਨੂੰ ਤਾਂ ਮਹੀਨੇ ਹੀ ਹੋਏ ਆ ਕੁਛ ਆਏ ਨੂੰ, ਸੋ ਇਹ ਕੁਝ ਮਹੀਨਿਆਂ ਦੇ ਵਿੱਚ ਹੀ ਆਪਾਂ ਹੋਰ ਥੋੜੇ ਦਿਨਾਂ ਦੇ ਵਿੱਚ ਹੀ ਆਪਾਂ ਇਹ ਜਿਹੜਾ ਜ਼ਰੂਰ ਤੁਹਾਡਾ ਜੋ ਹੁਕਮ ਹੋਇਆ, ਇਹ ਬਿਲਕੁਲ ਸਹੀ ਹੈ ਤੇ ਇਹਨੂੰ ਅਸੀਂ ਇਨ ਬਿਨ ਜਿਹੜਾ ਉਹ ਲਾਗੂ ਕਰਾਂਗੇ, ਕਿਉਂਕਿ ਸਮਾਜ ਦੇ ਲਈ ਬਹੁਤ ਜ਼ਰੂਰੀ ਹੈ। ਤੇ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਕਿਰਪਾ ਹੋਈ ਹੈ ਕਿ ਡਾਕਟਰ ਇਸ਼ਾਂਕ ਚੱਬੇਵਾਲ ਜੀ ਸਾਡੇ ਨਵੇਂ ਵਿਧਾਇਕ ਬਣੇ ਆ। ਸੋ ਮਹਾਰਾਜ ਜੀ ਦਾ ਬਹੁਤ ਆਸ਼ੀਰਵਾਦ। ਔਰ ਸਾਡੇ ਮੇਅਰ ਸਾਹਿਬ ਉਚੇਚੇ ਤੌਰ ਤੇ ਅੱਜ ਇੱਥੇ ਮੌਜੂਦ ਨੇ। ਮੈਂ ਮੇਅਰ ਸਾਹਿਬ ਦਾ, ਸ਼ਿੰਦਾ ਭਾਜੀ ਦਾ, ਉਹਨਾਂ ਦਾ ਏਰੀਆ ਵੀ ਹੈ, ਸੋ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। ਜੈ।
ਔਰ ਜਿੱਦਾਂ ਇਹਨਾਂ ਨੇ ਅੱਜ ਡਿਊਟੀ ਲਾਈ ਹੈ ਵੀ ਮਹਾਰਾਜ ਡਾਕਟਰ ਸਾਹਿਬ ਦੀ, ਤਾਂ ਮੈਨੂੰ ਪਤਾ, ਪੂਰਨ ਵਿਸ਼ਵਾਸ ਹੈ ਵੀ ਡਾਕਟਰ ਸਾਹਿਬ ਨੇ ਅੱਗੇ ਵੀ ਜਿਹੜੇ ਕੰਮ ਹੱਥ 'ਚ ਫੜੇ ਆ, ਜਿਹੜਾ ਉਹ 25 ਕਰੋੜ ਦੀ ਰਾਸ਼ੀ ਦਾ ਸੰਕਲਪ ਹੈ, ਉਹਨੂੰ ਵੀ ਜਲਦ ਜਿਹੜਾ ਹੈ ਡਾਕਟਰ ਸਾਹਿਬ ਅਸੀਂ ਰਲ ਕੇ ਜ਼ਰੂਰ ਜਲਦ ਤੋਂ ਜਲਦ ਪੂਰਾ ਕਰਾਂਗੇ। ਸੋ ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਗੁਰੂਦੇਵ ਰਵਿਦਾਸ ਮਹਾਰਾਜ ਜੀ ਕੀ, ਧੰਨ ਧੰਨ ਗੁਰੂਦੇਵ ਨਿਰੰਜਨ ਦਾਸ ਮਹਾਰਾਜ ਜੀ ਕੇ ਚਰਨਾਂ 'ਚ ਪ੍ਰਣਾਮ ਕਰਦਾ ਹੋਇਆ ਸਭ ਨੂੰ ਜੈ ਹਿੰਦ ਕਹਿਣਾ। ਬਹੁਤ
ਜਿੱਥੇ ਮਹਾਂਪੁਰਸ਼ਾਂ ਦਾ ਆਗਮਨ ਨੇ, ਉਹਨਾਂ ਦੇ ਚਿਹਰਿਆਂ ਤੇ ਇੱਕ ਨੂਰ ਹੈ, ਰੂਹਾਨੀ ਨੂਰ ਹੈ ਸੰਤਾਂ ਦੇ ਦਰਸ਼ਨ ਕਰਨ ਲਈ। ਸੋ ਸਾਰਿਆਂ ਨੂੰ, ਜਿੰਨੇ ਵੀ ਪ੍ਰਬੰਧਕ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਐਡਾ ਸ਼ਾਨਦਾਰ ਪਾਵਨ ਸੰਤ ਸੰਮੇਲਨ, ਇੰਨਾ ਅੱਛਾ ਪ੍ਰੋਗਰਾਮ ਉਲੀਕਿਆ ਔਰ ਇਸ ਖਾਕਸਾਰ ਨੂੰ ਸੰਗਤ ਦੀ ਸੇਵਾ ਕਰਨ ਲਈ ਮੌਕਾ ਦਿੱਤਾ। ਸੋ ਮੈਂ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਇਹ ਪ੍ਰੋਗਰਾਮ ਜਿਹੜਾ ਸਾਰਾ ਹੀ ਅੰਮ੍ਰਿਤ ਬਾਣੀ ਨੂੰ ਸਮਰਪਿਤ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ। ਔਰ ਇੱਕ ਵਾਰੀ ਸਾਰੀ ਸੰਗਤ ਇਦਾਂ ਉੱਪਰ ਹੱਥ ਚੁੱਕ ਕੇ ਆਸ਼ੀਰਵਾਦ ਦੇ ਦਿਓ ਜੀ। ਸ਼ੁਰੂਆਤਾਂ ਕਰੀਏ, ਬੜੀ ਮਿਹਰਬਾਨੀ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਕਿ ਜਿੰਨਾ ਵੀ ਗੁਣਗਾਨ ਕੀਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਸੰਗਤਾਂ ਨੇ ਉਹ ਕਬੂਲਿਆ। ਹੁਣ ਵੀ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਆਉਣ ਵਾਲਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਮਹਾਨ ਸਤਸੰਗ ਸੰਤ ਸੰਮੇਲਨ ਕਰਵਾਇਆ ਗਿਆ, ਉਹਦੇ ਬਾਰੇ।
ਪਹਿਲਾਂ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਡੇਰਾ ਸੱਚਖੰਡ ਬੱਲਾਂ ਤੋਂ ਮਹਾਰਾਜ ਇੱਥੇ ਪਹੁੰਚੇ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਇਸ ਸੰਤ ਸੰਮੇਲਨ ਦੇ ਮੈਂ ਸਾਰੇ ਹੁਸ਼ਿਆਰਪੁਰ ਵਾਸੀ, ਪੰਜਾਬ ਵਾਸੀਆਂ ਨੂੰ ਵਧਾਈਆਂ ਦਿੰਦਾ ਆ ਤੇ ਮਹਾਰਾਜ ਨੇ ਸਾਡੇ ਹੁਸ਼ਿਆਰਪੁਰ ਮਹੱਲਾ ਰਹੀਮਪੁਰ ਚਰਨ ਪਾਏ ਆ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ।
ਸਾਰੀ ਸੰਗਤ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਅੱਜ ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਮੁਹੱਲਾ ਰਹੀਮਪੁਰ ਵਿਖੇ 10ਵਾਂ ਮਹਾਨ ਸੰਤ ਸੰਮੇਲਨ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਕਰਵਾਇਆ ਗਿਆ। ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸੰਗਤ ਨੇ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ, ਜਿੱਥੇ ਬਾਣੀ ਨੂੰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਰੋਂ ਦੁਰਾਡਿਓਂ ਜਿੰਨੀ ਵੀ ਸੰਗਤ ਇੱਥੇ ਆਈ ਸੀ, ਅਸੀਂ ਪੂਰੀ ਸਾਡੀ ਪ੍ਰਬੰਧਕ ਕਮੇਟੀ, ਸੰਤ ਸੰਮੇਲਨ ਪ੍ਰਬੰਧਕ ਕਮੇਟੀ ਰਹੀਮਪੁਰ ਇੱਥੇ ਹਾਜ਼ਰ ਆ। ਸੋ ਸਾਰਿਆਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਧੰਨਵਾਦ ਸੰਤ ਨਿਰੰਜਨ ਦਾਸ ਮਹਾਰਾਜ ਜੀ, ਜੋ ਕਿ ਹਰ ਸਾਲ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਮੁਹੱਲਾ ਰਹੀਮਪੁਰ ਵਿਖੇ ਆ ਕੇ ਆਪਣੇ ਚਰਨ ਪਾਉਂਦੇ ਆ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਆ ਔਰ ਪੂਰੇ ਜ਼ਿਲ੍ਹੇ ਦੇ ਵਿੱਚੋਂ, ਵੱਖ-ਵੱਖ ਇਲਾਕਿਆਂ ਵਿੱਚੋਂ ਸੰਗਤ ਆ ਕੇ ਮੁਹੱਲਾ ਰਹੀਮਪੁਰ ਦੇ ਵਿੱਚ ਚਰਨ ਪਾ ਕੇ ਮੁਹੱਲਾ ਰਹੀਮਪੁਰ ਨੂੰ ਹੋਰ ਵੀ ਚਾਰ ਚੰਨ ਲਾਉਂਦੇ ਆ। ਮੁਹੱਲਾ ਰਹੀਮਪੁਰ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਚਮਕਾਉਂਦੇ ਆ। ਸੋ ਅਸੀਂ ਖਾਸ ਤੌਰ ਤੇ ਸੰਤਾਂ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਆ। ਸੋ ਅੱਜ ਸਾਡੇ ਬਹੁਤ ਸਤਿਕਾਰਯੋਗ ਇੰਟਰਨੈਸ਼ਨਲ ਗਾਇਕ ਕੰਠ ਕਲੇਰ ਜੀ ਨੇ ਵੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਆ।
ਉਹਨਾਂ ਦਾ ਵੀ ਧੰਨਵਾਦ ਆ। ਇਲਾਕੇ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸਹਿਯੋਗ ਕੀਤਾ, ਜਿਹੜਾ ਐਡਾ ਵੱਡਾ ਅਸੀਂ ਸਮਾਗਮ ਕਰ ਸਕੇ ਆ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰ ਸਕੇ ਆ। ਸੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਆ, ਸਾਰੀ ਸੰਗਤ ਦਾ ਪਿਆਰ ਸਹਿਯੋਗ ਇਸੇ ਹੀ ਤਰ੍ਹਾਂ ਬਣਿਆ ਰਵੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਦੇ ਧਾਰਮਿਕ ਸਮਾਜਿਕ ਜਿਹੜੇ ਆ ਸਮਾਗਮ ਕਰਵਾਉਂਦੇ ਰਹੀਏ। ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ ਦੁਨੀਆ ਦੇ ਵਿੱਚ ਪਹੁੰਚਾਇਆ। ਸੋ ਸਾਡੇ ਸਾਰੇ ਹੀ ਸਾਥੀ, ਜਿੰਨੇ ਵੀ ਸਤਿਕਾਰਯੋਗ ਸਾਥੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਜਥੇਬੰਦੀਆਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸਮਰਪਿਤ ਜਥੇਬੰਦੀਆਂ, ਮਹਾਰਿਸ਼ੀ ਵਾਲਮੀਕ ਭਗਵਾਨ ਜੀ ਨੂੰ ਸਮਰਪਿਤ ਸਾਰੀਆਂ ਜਥੇਬੰਦੀਆਂ, ਹੋਰ ਵੀ ਸਰਵ ਸਮਾਜ ਤੋਂ ਜਿਨ੍ਹਾਂ ਜਥੇਬੰਦੀਆਂ, ਜਿਨ੍ਹਾਂ ਸਾਥੀਆਂ ਸਹਿਯੋਗੀਆਂ ਨੇ ਸਾਡਾ ਸਹਿਯੋਗ ਕੀਤਾ, ਪੂਰੀ ਪ੍ਰਬੰਧਕ ਕਮੇਟੀ ਰਹੀਮਪੁਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੇ ਕੋਈ ਕਮੀ ਪੇਸ਼ੀ ਰਹਿ ਗਈ ਆ, ਸੋ ਮਾਫੀ ਦੇ ਜਾਚਕ ਆਂ। ਅੱਗੇ ਤੋਂ ਹੋਰ ਵੀ ਜ਼ਿਆਦਾ ਮਹਾਰਾਜ ਦੇ ਆਸ਼ੀਰਵਾਦ ਨਾਲ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਰਿਆਂ ਦਾ ਧੰਨਵਾਦ ਆ ਔਰ ਉਮੀਦ ਕਰਦੇ ਹਾਂ ਕਿ ਸਾਡਾ ਪਿਆਰ ਭਾਈਚਾਰਾ ਇਸੇ ਤਰ੍ਹਾਂ ਬਣਿਆ ਰਹੂਗਾ ਔਰ ਅਸੀਂ ਰਲ ਮਿਲ ਕੇ ਸਤਿਗੁਰੂ ਜੀ ਦੇ ਸੰਘਰਸ਼ ਨੂੰ, ਉਹਨਾਂ ਦੀ ਕੁਰਬਾਨੀ ਨੂੰ ਔਰ ਉਹਨਾਂ ਦੀ ਬਾਣੀ ਨੂੰ ਇਸੇ ਤਰ੍ਹਾਂ ਅਸੀਂ ਸਾਰਿਆਂ ਨਾਲ ਸਾਂਝੇ ਕਰਕੇ ਅਸੀਂ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ।